ਰੇਲ ਹਾਦਸਾ ਜਿਹੜਾ ਪੰਜਾਬ ਦੇ ਵਿੱਚ ਵਾਪਰ ਗਿਆ ਤੇ ਪੰਜਾਬ ਦੇ ਵਿੱਚ ਤੜਕੇ ਸਵੇਰੇ ਵੱਡਾ ਰੇਲ ਹਾਦਸਾ ਵਾਪਰ ਗਿਆ ਤੇ ਖੌਫਨਾਕ ਤੇ ਭਿਆਨਕ ਤਸਵੀਰਾਂ ਨੇ ਜਿਹੜੀਆਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਨਿਊ ਸਰਹੰਦ ਤੋਂ ਸਾਹਮਣੇ ਆਈਆਂ ਨੇ, ਜਿੱਥੇ ਦੋ ਮਾਲ ਗੱਡੀਆਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋ ਗਈ ਹੈ। ਉੱਥੇ ਹੀ ਇਸ ਹਾਦਸੇ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕੀਤਾ ਤੇ ਲਿਖਿਆ ਕਿ ਅੱਜ ਸਵੇਰੇ ਸਰਹੰਦ ਰੇਲਵੇ ਸਟੇਸ਼ਨ ਦੇ ਉੱਤੇ ਦੋ ਰੇਲ ਗੱਡੀਆਂ ਦੇ ਹਾਦਸਾਗ੍ਰਸਤ ਹੋਣ ਦੀ ਖਬਰ ਮਿਲੀ ਹੈ। ਉੱਥੇ ਮੁੱਖ ਮੰਤਰੀ ਨੇ ਕਿਹਾ ਕਿ ਰੱਬ ਦਾ ਸ਼ੁਕਰ ਹੈ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਰਿਹਾ ਹੈ। ਨਾਲ ਹੀ ਉਹਨਾਂ ਨੇ ਲਿਖਿਆ ਕਿ ਇਸ ਸੰਬੰਧੀ ਪ੍ਰਸ਼ਾਸਨ ਨੂੰ ਮੌਕੇ ਤੇ ਪਹੁੰਚ ਕੇ ਹਰ ਸੰਭਵ ਮਦਦ ਦੇ ਹੁਕਮ ਵੀ ਜਾਰੀ ਕਰ ਦਿੱਤੇ ਗਏ ਨੇ। ਸੋ ਦੱਸ ਦਈਏ ਕਿ ਫਤਿਹਗੜ੍ਹ ਸਾਹਿਬ ਦੇ ਨਿਊ ਸਰਹੰਦ ਦੇ ਨਜ਼ਦੀਕ ਤੜਕਸਾਰ ਦੋ ਮਾਲ ਗੱਡੀਆਂ ਦੀ ਆਹਮੋ ਸਾਹਮਣੇ ਭਿਆਨਕ ਟੱਕਰ ਹੋ ਗਈ ਹੈ ਅਤੇ ਇਸ ਮਗਰੋਂ ਪੂਰੀਆਂ ਬੋਗੀਆਂ ਨੇ ਜਿਹੜੀਆਂ ਪਲਟੀ ਖਾ ਗਈਆਂ ਨੇ ਤੇ ਪਟੜੀ ਤੋਂ ਲੱਥ ਗਈਆਂ ਅਤੇ ਇਸ ਭਿਆਨਕ ਘਟਨਾ ਦੇ ਦੌਰਾਨ ਦੋਵੇਂ ਡਰਾਈਵਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ ਤੇ ਦੋਵਾਂ ਨੂੰ ਤੁਰੰਤ ਸਿਵਲ ਹਸਪਤਾਲ ਖੰਨਾ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਇਹਨਾਂ ਦੋਵੇਂ ਡਰਾਈਵਰਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਰੈਫਰ ਕਰਨਾ ਪਿਆ, ਜਿੱਥੇ ਇਹ ਦੋਵੇਂ ਡਰਾਈਵਰ ਨੇ ਜਿਹੜੇ ਇਲਾਜ ਅਧੀਨ ਨੇ। ਸੋ ਕੁੱਲ ਮਿਲਾ ਕੇ ਤੜਕਸਾਰ ਵੱਡਾ ਰੇਲ ਹਾਦਸਾ ਵਾਪਰਿਆ ਤੇ ਫਤਿਹਗੜ੍ਹ ਸਾਹਿਬ ਦੇ ਨਿਊ ਸਰਹੰਦ ਵਿਖੇ ਦੋ ਮਾਲ ਗੱਡੀਆਂ ਨੇ ਜਿਹੜੀਆਂ ਆਪਸ ਦੇ ਵਿੱਚ ਟਕਰਾ ਗਈਆਂ ਨੇ। ਉੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕੀਤਾ ਤੇ ਇਸ ਹਾਦਸੇ ਦੇ ਉੱਤੇ ਦੁੱਖ ਪ੍ਰਗਟ ਕੀਤਾ। ਸੋ ਦੱਸ ਦਈਏ ਕਿ ਇਹ ਹਾਦਸਾ ਕਿਉਂ ਵਾਪਰਿਆ ਤੇ ਕਿਸ ਦੀ ਇਹਦੇ ਵਿੱਚ ਗਲਤੀ ਮੰਨੀ ਜਾ ਸਕਦੀ ਹੈ, ਇਹ ਬਾਅਦ ਦੇ ਵਿੱਚ ਪਤਾ ਲੱਗੂਗਾ, ਪਰੰਤੂ ਭਿਆਨਕ ਤੇ ਖੌਫਨਾਕ ਤਸਵੀਰਾਂ ਨਿਊ ਸਰਹੰਦ ਰੇਲਵੇ ਸਟੇਸ਼ਨ ਦੇ ਨਜ਼ਦੀਕ ਸਾਹਮਣੇ ਆਈਆਂ ਨੇ, ਜਿੱਥੇ ਦੋ ਰੇਲ ਗੱਡੀਆਂ ਦੀ ਆਪਸ 'ਚ ਟੱਕਰ ਹੋਈ ਹੈ ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਟੀਵੀ ਸਕਰੀਨ ਤੇ ਕਿਵੇਂ ਰੇਲ ਗੱਡੀਆਂ ਦੇ ਜਿਹੜੇ ਡੱਬੇ ਨੇ ਇੱਕ ਦੂਜੇ ਦੇ ਉੱਤੇ ਚੜੇ ਦਿਖਾਈ ਦੇ ਰਹੇ ਨੇ। ਸੋ ਵੱਡਾ ਤੇ ਭਿਆਨਕ ਰੇਲ ਹਾਦਸਾ ਜਿਹੜਾ ਪੰਜਾਬ 'ਚ ਮੰਨਿਆ ਜਾ ਰਿਹਾ ਹੈ। ਖੌਫਨਾਕ ਤੇ ਭਿਆਨਕ ਤਸਵੀਰਾਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਨਿਊ ਸਰਹੰਦ ਰੇਲਵੇ ਸਟੇਸ਼ਨ ਤੋਂ ਸਾਹਮਣੇ ਆਈਆਂ ਨੇ। ਸੋ ਇਹ ਹਾਦਸਾ ਕਿਵੇਂ ਵਾਪਰਿਆ, ਇਸ ਦੀ ਜਾਂਚ ਹੈ ਜਿਹੜੀ ਰੇਲਵੇ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਪਰੰਤੂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਟਵੀਟ ਕਰ ਦਿੱਤਾ ਗਿਆ ਤੇ ਦੁੱਖ ਪ੍ਰਗਟ ਕੀਤਾ। ਨਾਲ ਹੀ ਉਹਨਾਂ ਨੇ ਕਿਹਾ ਕਿ ਹਰ ਸੰਭਵ ਮਦਦ ਤੇ ਜੋ ਵੀ ਹੁਕਮ ਨੇ ਪ੍ਰਸ਼ਾਸਨ ਨੂੰ ਉਹਨਾਂ ਨੇ ਜਾਰੀ ਕੀਤੇ ਨੇ। ਸੋ ਜਾਂਚ ਪੜਤਾਲ ਹੈ ਜਿਹੜੀ ਹੁਣ ਰੇਲਵੇ ਪੁਲਿਸ ਅਤੇ ਜੀਆਰਪੀ ਪੁਲਿਸ ਵੱਲੋਂ ਕੀਤੀ ਜਾਊਗੀ ਕਿ ਆਖਰ ਇਹ ਭਿਆਨਕ ਹਾਦਸਾ ਕਿਉਂ ਵਾਪਰਿਆ, ਕਿਸ ਦੀ ਗਲਤੀ ਸੀ ਇਸ ਹਾਦਸੇ ਪਿੱਛੇ, ਇਹ ਜਾਂਚ ਤੋਂ ਬਾਅਦ ਪਤਾ ਲੱਗੂਗਾ। ਪਰੰਤੂ ਤੜਕਸਾਰ ਇਹ ਵੱਡਾ ਹਾਦਸਾ ਜਿਹੜਾ ਸਾਹਮਣੇ ਆ ਰਿਹਾ ਹੈ। ਦੋ ਰੇਲ ਗੱਡੀਆਂ ਨੇ ਜਿਹੜੀਆਂ ਆਪਸ ਦੇ ਵਿੱਚ ਟਕਰਾ ਗਈਆਂ ਨੇ ਤੇ ਵੱਡਾ ਹਾਦਸਾ ਜਿਹੜਾ ਵਾਪਰ ਗਿਆ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਨਿਊ ਸਰਹੰਦ ਦੀਆਂ ਇਹ ਤਸਵੀਰਾਂ ਨੇ, ਜਿੱਥੇ ਦੋ ਰੇਲ ਗੱਡੀਆਂ ਨੇ ਜਿਹੜੀਆਂ ਮਾਲ ਗੱਡੀਆਂ ਇਹ ਦੱਸੀਆਂ ਜਾ ਰਹੀਆਂ ਨੇ, ਜੋ ਕਿ ਆਪਸ ਦੇ ਵਿੱਚ ਟਕਰਾਈਆਂ ਨੇ ਤੇ ਜਿਹੜੀਆਂ ਡੱਬੇ ਨੇ ਜਿਹੜੇ ਇਹਨਾਂ ਰੇਲ ਗੱਡੀਆਂ ਦੇ ਉਹ ਇੱਕ ਦੂਜੇ ਦੇ ਉੱਤੇ ਚੜ ਗਏ ਨੇ। ਹਾਲਾਂਕਿ ਜਾਨੀ ਮਾਲੀ ਨੁਕਸਾਨ ਹੋਣ ਤੋਂ ਜ਼ਰੂਰ ਬਚਾਅ ਹੋ ਗਿਆ, ਪਰੰਤੂ ਗੱਡੀਆਂ ਦੇ ਡਰਾਈਵਰ ਨੇ ਜਿਹੜੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਪਹਿਲਾਂ ਸਿਵਲ ਹਸਪਤਾਲ ਖੰਨਾ ਦਾਖਲ ਕਰਵਾਇਆ ਜਾਂਦਾ, ਉਸ ਤੋਂ ਬਾਅਦ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਇਹਨਾਂ ਨੂੰ ਰੈਫਰ ਕੀਤਾ ਗਿਆ, ਜਿੱਥੇ ਇਹਨਾਂ ਦੋਵੇਂ ਡਰਾਈਵਰਾਂ ਦਾ ਹੁਣ ਇਲਾਜ ਹੈ ਜਿਹੜਾ ਕੀਤਾ ਜਾ ਰਿਹਾ ਹੈ। ਸੋ ਇਸ ਮੌਕੇ ਰੇਲਵੇ ਅਧਿਕਾਰੀ ਨੇ ਕੀ ਕੁਝ ਕਿਹਾ, ਪਹਿਲਾਂ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸਵੇਰੇ ਅਬਾਊਟ ਪੌਣੇ ਚਾਰ ਵਜੇ ਕਿ ਇਸ ਤਰ੍ਹਾਂ ਇੱਥੇ ਐਕਸੀਡੈਂਟ ਹੋਇਆ, ਤਾਂ ਅਸੀਂ ਇੱਥੇ ਪੁੱਜੇ ਹਾਂ ਤੇ ਇੱਥੇ ਦੋ ਮਾਲ ਗੱਡੀਆਂ ਖੜੀਆਂ ਸੀ ਤੇ ਇੱਕ ਪੈਸੇਂਜਰ ਹੈਗੀ, ਤੇ ਸਿਰਫ ਰੇਲ ਜਿਹੜੇ ਰੇਲ ਗੱਡੀ ਲੋਡ ਹੈ ਉਹਦੇ ਦੋ ਜਿਹੜੇ ਡਰਾਈਵਰ ਹੈ ਉਹ ਇੰਜਰਡ ਹੋਏ ਆ, ਜਿਨ੍ਹਾਂ ਨੂੰ ਐਂਬੂਲੈਂਸ ਨੇ ਇੱਕ ਸੌ ਅੱਠ ਨੇ ਭੇਜ ਦਿੱਤਾ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ, ਤੇ ਬਾਕੀ ਹਜੇ ਜੋ ਬਚਾਅ ਕਾਰਜ ਮੌਕੇ ਤੇ ਉਹ ਚੱਲ ਰਹੇ, ਤੇ ਹੋਰ ਕੋਈ ਇਹੋ ਜਿਹੀ ਜਾਨੀ ਮਾਲੀ ਨੁਕਸਾਨ ਜਾਨੀ ਮਾਲ ਨੁਕਸਾਨ ਨਹੀਂ ਹੋਇਆ।
ਇਹ ਕਿੱਧਰੋਂ ਆ ਰਹੀਆਂ ਸੀ? ਕਿੱਧਰੋਂ ਆ ਰਹੀ ਸੀ ਗੱਡੀਆਂ?
ਇਹ ਟ੍ਰੇਨਾਂ ਉਧਰੋਂ ਆ ਰਹੀਆਂ ਸੀ ਅੰਬਾਲਾ ਸਾਈਡ ਤੋਂ, ਤੇ ਬਾਕੀ ਬਾਕੀ ਇਹ ਪਾਰਟ ਆਫ ਇਨਵੈਸਟੀਗੇਸ਼ਨ, ਇਹ ਹਜੇ ਹੌਲੀ ਹੌਲੀ ਕਲੀਅਰ ਹੋਊਗਾ।
ਇਹ ਕਿੰਨੇ ਟੋਟਲ ਗੱਡੀਆਂ ਟਕਰਾਈਆਂ? ਜ਼ਖਮੀਆਂ ਦੇ ਨਾਮ ਕੀ ਨੇ, ਪਤਾ ਲੱਗਾ ਕੁਛ?
ਤੇ ਉਹ ਦੋਵੇਂ ਲੋਕੋ ਪਾਇਲਟ ਹੈ।
ਮੇਰਾ ਨਾਮ ਡਾਕਟਰ ਇਵਨਪ੍ਰੀਤ ਕੌਰ, ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਇਸ ਵੇਲੇ ਐਮਰਜੈਂਸੀ ਡਿਊਟੀ ਵਿੱਚ ਤੈਨਾਤ ਹੈ। ਅ, ਸਾਡੇ ਕੋਲੋਂ ਟ੍ਰੇਨ ਐਕਸੀਡੈਂਟ ਵਿੱਚ ਦੋ ਲੋਕੋ ਪਾਇਲ ਲੋਕੋ ਪਾਇਲਟ ਆਏ ਸੀਗੇ, ਜਿਹਦੇ ਵਿੱਚ ਹਿਮਾਂਸ਼ੂ ਕੁਮਾਰ ਤੇ ਵਿਕਾਸ ਕੁਮਾਰ ਸੀਗੇ ਜਿਨ੍ਹਾਂ ਦਾ ਨਾਮ। ਉਹਨਾਂ ਦੋਨਾਂ ਨੂੰ ਰਜਿੰਦਰਾ ਰੈਫਰ ਕਰ ਦਿੱਤਾ ਹੈ, ਕਿਉਂਕਿ ਉਹਨਾਂ ਦੇ ਸੱਟਾਂ ਹੈਡ ਇੰਜਰੀ ਸੀਗੀ ਇੱਕ ਦੇ ਤੇ ਇੱਕ ਦੇ ਬੈਕ ਇੰਜਰੀ ਸੀ, ਤਾਂ ਕਰਕੇ ਉਹਨਾਂ ਨੂੰ ਰੈਫਰ ਕਰ ਦਿੱਤਾ।
ਹੈਡ ਇੰਜਰੀ ਕਿਹਦੇ ਸੀਗੀ?
ਵਿਕਾਸ ਕੁਮਾਰ ਦੇ ਸੀ ਹੈਡ ਇੰਜਰੀ।
ਔਰ ਦੂਜੇ ਦੇ?
ਦੂਜੇ ਦੇ ਬੈਕ ਇੰਜਰੀ ਸੀਗੀ, ਉਹ ਚੱਲ ਨਹੀਂ ਪਾ ਰਿਹਾ ਸੀ, ਤਾਂ ਕਰਕੇ ਉਹਨਾਂ ਨੂੰ ਰੈਫਰ ਕੀਤਾ ਹੈ।
ਓਕੇ, ਅਤੇ ਮੈਮ ਕਿੱਥੇ ਦੇ ਰਹਿਣ ਵਾਲੇ ਆ ਦੋਵੇਂ?
ਦੋਨੋਂ ਸਹਾਰਨਪੁਰ ਯੂਪੀ ਦੇ ਰਹਿਣ ਵਾਲੇ ਆ।
ਸੋ ਇੱਕ ਵੱਡਾ ਰੇਲ ਹਾਦਸਾ ਜਿਹੜਾ ਨਿਊ ਸਰਹੰਦ ਵਿਖੇ ਵਾਪਰਿਆ, ਜਿੱਥੇ ਦੋ ਮਾਲ ਗੱਡੀਆਂ ਆਪਸ 'ਚ ਟਕਰਾ ਗਈਆਂ ਨੇ। ਤੇ ਇਸ ਮੌਕੇ ਜਾਣਕਾਰੀ ਹਾਸਲ ਕਰਦੇ ਆ ਮੇਰੇ ਸਹਿਯੋਗੀ ਰਜਿੰਦਰ ਭੱਟ ਸਾਡੇ ਨਾਲ ਜੁੜ ਚੁੱਕੇ ਨੇ। ਭੱਟ ਸਾਹਿਬ, ਵੱਡਾ ਰੇਲ ਹਾਦਸਾ ਹੈ, ਲੋਕ ਸਭਾ ਚੋਣਾਂ ਬੀਤੇ ਦਿਨ ਨੇਪਰੇ ਚੜੀਆਂ ਨੇ ਤੇ ਤੜਕਸਾਰ ਹਾਦਸਾ ਵਾਪਰ ਗਿਆ, ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲ?
ਅ, ਜੀ ਤਜਿੰਦਰ, ਵੱਡਾ ਹਾਦਸਾ ਜਿਹੜਾ ਕਿ ਮਾਧੋਪੁਰ ਨੇੜੇ ਅ, ਟਰੈਕ ਦੇ ਉੱਤੇ ਜਿਹੜਾ ਹੁੰਦਾ ਕਿ ਇੱਕ ਰੇਲ ਗੱਡੀ ਜਿਹੜੀ ਕਿ ਖੜੀ ਹੁੰਦੀ ਆ ਟਰੈਕ ਦੇ ਵਿੱਚ, ਤਾਂ ਦੂਜੀ ਪਿੱਛੋਂ ਆ ਕੇ ਮਾਲ ਗੱਡੀ ਜਿਹਦੇ ਵਿੱਚ ਕੋਲਾ ਲੋਡ ਹੁੰਦਾ, ਉਹ ਅੰਬਾਲਾ ਸਾਈਡ ਤੋਂ ਆ ਰਹੀ ਸੀ, ਤਾਂ ਪਿੱਛੇ ਜਦ ਟਕਰਾਉਂਦੀ ਆ ਤਾਂ ਨਾਲ ਉਹਦੇ ਹੀ ਇੱਕ ਹਾਵੜਾ ਜੰਮੂ ਤਵੀ ਗੱਡੀ ਜਿਹੜੀ ਕਿ ਜੰਮੂ ਲਈ ਜਾ ਰਹੀ ਸੀ, ਜਦੋਂ ਕੋਲੋਂ ਲੰਘ ਰਹੀ ਸੀ ਤਾਂ ਨਾਲ ਇੰਜਨ ਜਦੋਂ ਕਿ ਅ, ਗੱਡੀ ਟਕਰਾਈ ਦਾ ਇੰਜਨ ਪਲਟ ਕੇ ਜਾਂ ਉਹ ਪੈਸੇਂਜਰ ਟ੍ਰੇਨ ਨਾਲ ਜਾ ਟਕਰਾਇਆ, ਜਿਹਦੇ ਨਾਲ ਕਿ ਪੈਸੇਂਜਰ ਟ੍ਰੇਨ ਵਿੱਚ ਸਨ, ਪਰ ਜਿਹੜੀ ਕਿ ਟ੍ਰੇਨ ਨੁਕਸਾਨੀ ਗਈ ਤੇ ਵੱਡਾ ਹਾਦਸਾ ਜਿਹੜਾ ਹੋਣ ਹੋਣੋਂ ਟਲਿਆ ਗਿਆ।
ਜੀ
ਇਹਦੇ ਵਿੱਚ ਜੋ ਪਾਇਲਟ ਸਨ ਦੋ, ਵਿਕਾਸ ਕੁਮਾਰ ਦੇ ਹੈਡ ਇੰਜਰੀ ਹੋਈ ਆ ਤੇ ਹਿਮਾਂਸ਼ੂ ਕੁਮਾਰ ਦੇ ਬੈਕ ਇੰਜਰੀ ਹੋਈ ਆ। ਦੋਨੋਂ ਇਹ ਸਹਾਰਨਪੁਰ ਵਾਸੀ ਹਨ।
ਰਜਿੰਦਰ, ਪਹਿਲਾਂ ਵੀ ਵੱਡੇ ਹਾਦਸੇ ਨੇ ਜਿਹੜੇ ਦੇਸ਼ ਦੇ ਵਿੱਚ ਰੇਲਾਂ ਦੇ ਸਾਹਮਣੇ ਆਏ ਨੇ ਤੇ ਪਰੰਤੂ ਹੁਣ ਪੰਜਾਬ ਦੀਆਂ ਇਹ ਤਸਵੀਰਾਂ ਨੇ ਤੇ ਰੇਲਵੇ ਵਿਭਾਗ ਦੇ ਉੱਤੇ ਕਿੰਨੇ ਕੁ ਵੱਡੇ ਸਵਾਲ ਨੇ ਜਿਹੜੇ ਖੜੇ ਹੁੰਦੇ ਨੇ, ਕਿਉਂਕਿ ਇਸ ਤਰ੍ਹਾਂ ਰੇਲ ਗੱਡੀਆਂ ਦਾ ਆਪਸ ਦੇ ਵਿੱਚ ਟਕਰਾਉਣਾ ਕਿਤੇ ਨਾ ਕਿਤੇ ਖੌਫਨਾਕ ਤਸਵੀਰਾਂ ਨੇ ਤੇ ਲੋਕਾਂ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਪੈਦਾ ਹੋ ਜਾਂਦਾ ਹੈ।
ਜੀ, ਇਹ ਮਨਦੀਪ ਸਿੰਘ ਭਾਟੀਆ ਜੋ ਡੀਆਰਐਮ ਨੇ ਉੱਥੇ ਮੌਜੂਦ ਸਨ ਅਤੇ ਉੱਚ ਅਧਿਕਾਰੀਆਂ ਵੱਲੋਂ ਇਹਦੀ ਜਾਂਚ ਕੀਤੀ ਜਾ ਰਹੀ ਹੈ ਕਿ ਹਾਦਸੇ ਦਾ ਕੀ ਕਾਰਨ ਹੋਇਆ ਤੇ ਉਸ ਤੋਂ ਬਾਅਦ ਹੀ ਪਤਾ ਲੱਗ ਗਿਆ ਕਿ ਹਾਦਸੇ ਕਿਸ ਦੀ ਅਣਗਹਿਲੀ ਨਾਲ ਇਹ ਹਾਦਸਾ ਹੋਇਆ ਹੈ।
ਸੋ ਰਜਿੰਦਰ, ਜਿਹੜੇ ਦੋਵੇਂ ਡਰਾਈਵਰ ਨੇ ਜ਼ਖਮੀ ਹੋਏ ਨੇ, ਉਹਨਾਂ ਨੂੰ ਪਟਿਆਲਾ ਦੇ ਹਸਪਤਾਲ ਹੁਣ ਦਾਖਲ ਕਰਵਾ ਦਿੱਤਾ ਗਿਆ ਹੈ। ਕੋਈ ਇਹੋ ਜਿਹੀ ਗੱਲ ਸਾਹਮਣੇ ਆਈ ਹੋਵੇ ਕਿ ਡਰਾਈਵਰਾਂ ਦੀ ਗਲਤੀ ਸੀ ਜਾਂ ਫਿਰ ਰੇਲਵੇ ਟਰੈਕ ਹੈ ਜਿਹੜਾ ਜਿਸ ਦੇ ਉੱਤੇ ਇਹ ਟ੍ਰੇਨਾਂ ਨੇ ਜਿਹੜੀਆਂ ਆਪਸ 'ਚ ਟਕਰਾਈਆਂ ਨੇ, ਜਾਂ ਉਹਦੇ ਨਾਲ ਕੋਈ ਛੇੜਛਾੜ ਹੋਈ ਹੋਵੇ?
ਜੀ ਤਰਿੰਦਰ, ਇਹਦਾ ਹਾਦਸੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ, ਉੱਚ ਅਧਿਕਾਰੀ ਮੌਕੇ ਤੇ ਪਹੁੰਚੇ ਸਨ, ਜਿਨ੍ਹਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਜੀ।
ਉਸ ਤੋਂ ਬਾਅਦ ਇਹ ਪਤਾ ਲੱਗਣਾ ਕਿ ਕਿਸ ਦੀ ਇਹਦੇ ਦੇ ਵਿੱਚ ਅਣਗਹਿਲੀ ਪਾਈ ਜਾਂਦੀ ਹੈ।
ਰਜਿੰਦਰ, ਇਹ ਦੋਵੇਂ ਜਿਹੜੀਆਂ ਟ੍ਰੇਨਾਂ ਨੇ, ਮਾਲ ਗੱਡੀਆਂ ਦੱਸੀਆਂ ਜਾ ਰਹੀਆਂ ਨੇ, ਇਹ ਕਿੱਥੋਂ ਆ ਰਹੀਆਂ ਸੀ ਤੇ ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਵੀ ਕੀ ਇਹਨਾਂ ਦੇ ਵਿੱਚ ਭਰਿਆ ਹੋਇਆ ਸੀ, ਕਿਹੜਾ ਸਮਾਨ ਸੀ ਤੇ ਕਿੱਥੇ ਇਹ ਖਾਲੀ ਹੋਣੀਆਂ ਸਨ?
ਜੀ ਤਰਿੰਦਰ, ਇੱਕ ਤਾਂ ਰੇਲ ਗੱਡੀ ਖੜੀ ਸੀ ਟਰੈਕ ਤੇ ਉੱਤੇ ਤੇ ਦੂਜੀ ਗੱਡੀ ਅੰਬਾਲਾ ਸਾਈਡ ਤੋਂ ਆ ਰਹੀ ਸੀ ਤੇ ਜਦੋਂ ਖੜੀ ਗੱਡੀ ਦੇ ਵਿੱਚ ਜਾ ਟਕਰਾਉਂਦੀ ਹੈ ਤਾਂ ਉਹਦੇ ਨਾਲ ਇਹ ਮਾਲ ਸਵਾਰੀ ਗੱਡੀ ਇੱਕ ਅੰਬਾਲਾ ਸਾਈਡ ਤੋਂ ਆਉਂਦੀ ਹੈ, ਜੰਮੂ ਲਈ ਜਾ ਰਹੀ ਸੀ ਤੇ ਉਹ ਉਹਦੇ ਨਾਲ ਟਕਰਾਉਂਦੀ ਹੈ ਤਾਂ ਜਦੋਂ ਉਹਦੇ ਚ ਯਾਤਰੀ ਜਿਹੜੇ ਨੇ ਉਹ ਸੁਰੱਖਿਅਤ ਗੱਡੀ ਸੀ ਇਹ ਜੰਮੂ ਤੋਂ ਵੀ ਜੰਮੂ ਲਈ ਜਾਣ ਲਈ, ਤੇ ਉਹਦੇ ਡਰਾਈਵਰ ਜਿਹੜਾ ਸੀ ਜਾਨੀ ਮਾਲੀ ਨੁਕਸਾਨ ਹੋਣੋਂ ਬਚ ਗਿਆ।
ਜੀ। ਰਜਿੰਦਰ, ਇਹ ਟਰੈਕ ਹੈ ਜਿਹੜਾ ਹੁਣ ਖਾਲੀ ਕਰਵਾ ਦਿੱਤਾ ਗਿਆ ਜਾਂ ਫਿਰ ਅਜੇ ਵੀ ਕੰਮ ਚੱਲ ਰਿਹਾ, ਕਿਉਂਕਿ ਕਾਫੀ ਟ੍ਰੇਨਾਂ ਨੇ ਜਿਹੜੀਆਂ ਇਸ ਟਰੈਕ ਦੇ ਉੱਤੋਂ ਗੁਜ਼ਰਦੀਆਂ ਨੇ?
ਡੀਆਰਐਮ ਅਤੇ ਰੇਲਵੇ ਵਿਭਾਗ ਵੱਲੋਂ ਬੜੀ ਤੇਜ਼ੀ ਨਾਲ ਉੱਥੇ ਟਰੈਕ ਨੂੰ ਮੁੜ ਚਾਲੂ ਕਰਨ ਲਈ ਕੰਮ ਜ਼ੋਰਾਂ ਤੇ ਜਾਰੀ ਹੈ ਤੇ ਡੀਆਰਐਮ ਵੱਲੋਂ ਵੱਲੋਂ ਦੱਸਿਆ ਗਿਆ ਹੈ, ਜਾਣਕਾਰੀ ਦਿੱਤੀ ਗਈ ਕਿ ਕਿ ਦੁਪਹਿਰ ਤੱਕ ਇਸ ਟਰੈਕ ਨੂੰ ਮੁੜ ਚਾਲੂ ਕਰ ਦਿੱਤਾ ਜਾਵੇਗਾ।
ਤੋ ਰਜਿੰਦਰ, ਫਿਰ ਬਾਕੀ ਟ੍ਰੇਨਾਂ ਨੇ ਜਿਹੜੀਆਂ ਹੋਰ ਪੈਸੇਂਜਰ ਗੱਡੀਆਂ ਨੇ ਜਾਂ ਫਿਰ ਐਕਸਪ੍ਰੈਸ ਟ੍ਰੇਨਾਂ ਨੇ ਜਿਹੜੀਆਂ, ਫਿਲਹਾਲ ਦੀ ਘੜੀ ਉਹਨਾਂ ਨੂੰ ਰੋਕਿਆ ਗਿਆ ਜਾਂ ਉਹਨਾਂ ਦੇ ਰੂਟ ਬਦਲੇ ਗਏ ਨੇ?
ਉਹਨਾਂ ਦੇ ਰੂਟ ਬਦਲ ਦਿੱਤੇ ਗਏ ਨੇ ਤੇ ਬਾਕੀ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਗੱਡੀਆਂ ਕੋਈ ਰੱਦ ਨਹੀਂ ਕੀਤੀਆਂ ਗਈਆਂ ਤੇ ਜਲਦ ਹੀ ਟਰੈਕ ਨੂੰ ਮੁੜ ਚਾਲੂ ਕਰ ਦਿੱਤਾ ਜਾਵੇਗਾ।
ਠੀਕ ਹੈ, ਸੋ ਜਾਣਕਾਰੀ ਦੇਣ ਦੇ ਲਈ ਰਜਿੰਦਰ ਭੱਟ ਤੁਹਾਡਾ ਬਹੁਤ ਬਹੁਤ ਧੰਨਵਾਦ।